ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਸੱਗੀ, Saggi Farming YouTube channel 'ਚ ਤੁਹਾਡਾ ਸਾਰਿਆਂ ਦਾ ਵੀਰੋ ਸਵਾਗਤ ਕਰਦਾ। ਸੋ ਆਪਣੇ ਬਜ਼ੁਰਗਾਂ ਦਾ ਨਾਮ ਲੈ ਕੇ ਆਓ ਸ਼ੁਰੂਆਤ ਕਰਦੇ ਹਾਂ ਆਪਣੀ ਇਸ ਵੀਡੀਓ ਦੀ। ਸੋ ਦੋਸਤੋ, ਅੱਜ 2 ਜੁਲਾਈ ਹੋ ਚੁੱਕੀ ਆ ਤੇ ਝੋਨੇ ਦਾ ਤੁਸੀਂ ਫਟਾਰਾ ਦੇਖ ਸਕਦੇ ਹੋ, ਬਹੁਤ ਸੋਹਣਾ ਵਧੀਆ ਤੁਰ ਪਿਆ, ਬੂਟੇ ਤੁਰ ਪਏ ਆ। ਜਿਹੜੀ ਬੇਸਿਕ ਡੋਜ਼ ਹੁੰਦੀ ਆ, ਉਹ ਆਪਣੀ ਸੁਪਰ ਤੇ NPK ਪਾਤੀ ਸੀ। ਉਸ ਤੋਂ ਬਾਅਦ ਇੱਕ ਯੂਰੀਆ ਦੀ ਕਿਸ਼ਤ ਜਿਹੜੀ ਆਪਾਂ ਨੂੰ ਯੂਰੀਆ ਨੂੰ ਝੋਨੇ ਨੂੰ ਦੇ ਚੁੱਕੇ ਆ। ਸੋ ਦੇਖ ਸਕਦੇ ਹੋ, ਬੂਟਾ ਬਹੁਤ ਸੋਹਣਾ ਤੁਰ ਪਿਆ, ਹਰਾਪਨ ਆਉਣਾ ਸ਼ੁਰੂ ਹੋ ਗਿਆ ਆ, ਫਟਾਰ ਵੀ ਹੋਣਾ ਸ਼ੁਰੂ ਹੋ ਗਿਆ ਆ। ਔਰ ਪਾਣੀ ਜਿਹੜਾ ਭਰ ਕੇ ਰੱਖਣਾ ਹੁੰਦਾ ਪਹਿਲਾਂ 15 ਤੋਂ 20 ਦਿਨ ਜਿਹੜਾ, ਉਹ ਵੀ ਬਿਲਕੁਲ ਐਨ ਮੇਨਟੇਨ ਆ, ਕਿਉਂਕਿ 2 ਦਿਨ ਪਹਿਲਾਂ ਬਾਰਿਸ਼ ਵੀ ਹੋ ਕੇ ਹਟੀ ਆ। ਸੋ ਇਸ ਵਾਰ ਆਪਣਾ ਜਿਹੜਾ ਬੋਰ ਆ, ਉਹ ਵੀ ਅਸੀਂ ਅਪਡੇਟ ਕਰ ਲਿਆ, ਉਹਦੇ ਕਰਕੇ ਪਾਣੀ ਦੀ ਸਾਨੂੰ ਕੋਈ ਦਿੱਕਤ ਨਹੀਂ ਹੈਗੀ ਆ। ਲੇਕਿਨ ਇਸ ਵਾਰ ਇੱਕ ਛੋਟੀ ਜਿਹੀ ਦਿੱਕਤ ਪਿਛਲੇ ਸਾਲ ਵਾਂਗੂ ਆ ਗਈ ਆ, ਉਹ ਹੈਗੀ ਇਸ ਖੱਤੇ ਦੀ। ਇਸ ਖੱਤੇ ਦੇ ਵਿੱਚ ਨਾ ਸ਼ੁਰੂ ਤੋਂ ਪਤਾ ਨਹੀਂ ਕੀ ਦਿੱਕਤ ਰਹੀ ਆ, ਨਦੀਨ ਬਹੁਤ ਹੋ ਜਾਂਦਾ ਤੇ ਜਿੰਨਾ ਮਰਜ਼ੀ ਵਾਹ ਕੇ ਕਰ ਲਓ, ਜੋ ਮਰਜ਼ੀ ਕਰ ਲਓ, ਇੱਥੇ ਪਾਣੀ ਵੀ ਸੁੱਕਦਾ ਆ ਤੇ ਨਦੀਨ ਵੀ ਬਹੁਤ ਹੋ ਜਾਂਦਾ। ਸੋ ਇਸ ਵਾਰ ਜਿਹੜਾ ਆ ਹੁਣ ਨਾ ਧੁੱਪਾਂ ਨਿਕਲਣ ਲੱਗੀਆਂ ਆ, ਤਾਂ ਸ਼ਾਮ ਨੂੰ ਨਾ ਇੱਕ ਨਦੀਨ ਨਾਸ਼ਕ ਲਿਆ ਕੇ ਉਹ ਝੋਨੇ 'ਚ ਜਿਹੜਾ ਪਾਣੀ ਸੁਕਾ ਕੇ ਤਾਂ ਆਪਾਂ ਉਹ ਮਾਰ ਦੇਣਾ ਤੇ ਫਿਰ ਉਸ ਤੋਂ ਬਾਅਦ ਜਿਹੜਾ ਆ ਇਹ 'ਚ ਦੂਜੀ ਕਿਸ਼ਤ ਜਿਹੜੀ ਆ ਯੂਰੀਆ ਦੀ ਉਹ ਦੇਵਾਂਗੇ। ਸੋ ਇੱਕ ਕੰਮ ਇਹ ਕਰਨਾ ਹੈ ਪਹਿਲਾਂ, ਨਹੀਂ ਤਾਂ ਇਹ ਫਿਰ ਘਾਹ ਬਹੁਤ ਜ਼ਿਆਦਾ ਹੋ ਜਾਂਦਾ ਔਰ ਮੇਰਾ ਝਾੜ ਜਿਹੜਾ ਆ ਹਮੇਸ਼ਾ ਨੁਕਸਾਨ ਇਸੇ ਖੱਤੇ ਕਰਕੇ ਹੋ ਜਾਂਦਾ। ਸੋ ਇਸ ਵਾਰ ਅਸੀਂ ਇਸੇ ਟਾਈਮ 'ਤੇ ਆਪਾਂ ਕੰਟਰੋਲ ਕਰਨਾ ਆ ਤਾਂ ਕਿ ਅੱਗੇ ਜਾ ਕੇ ਸਾਨੂੰ ਜਿਹੜਾ ਆ ਉਹ ਜ਼ਿਆਦਾ ਖਰਚਾ ਨਾ ਕਰਨਾ ਪਏ, ਜ਼ਿਆਦਾ ਨੁਕਸਾਨ ਨਾ ਹੋਵੇ, ਕਿਉਂਕਿ ਜੇ ਨਦੀਨ ਇਸ ਸਟੇਜ ਕੰਟਰੋਲ ਨਾ ਕੀਤਾ ਕਿ ਤਾਲ ਕਢਾਉਣੀ ਪਈ ਤੇ ਤਾਲ ਵਾਲਿਆਂ ਨੇ ਘੰਟੇ ਦੇ ਹਿਸਾਬ ਨਾਲ 700, 800 ਰੁਪਈਆ ਜਾਂ ਪਤਾ ਨਹੀਂ 1000 ਰੁਪਈਆ, ਪਤਾ ਨਹੀਂ ਘੰਟੇ ਦਾ ਕਿੰਨਾ ਲੈਂਦੇ ਆ, ਤੇ ਉਹ ਫਿਰ ਸਾਨੂੰ ਜਿਹੜਾ ਆ ਉਹ ਉਸ ਪਾਸੇ ਖਰਚਾ ਕਰਨਾ ਪੈਣਾ। ਫਿਰ ਹਾਲ ਆਪਾਂ ਜਿਹੜੀ ਆ ਹੁਣ 1.5 ਕਿੱਲੇ ਦੇ ਵਿੱਚ ਜਿਹੜਾ ਆ ਇੱਕ ਵਾਰੀ ਇਹ ਨਦੀਨ ਨਾਸ਼ਕ ਪਾ ਦੇਣਾ ਆ ਤੇ ਉਸ ਤੋਂ ਬਾਅਦ ਯੂਰੀਆ ਪਾਵਾਂਗੇ ਵਿਦ ਜ਼ਿੰਕ। ਪਹਿਲਾਂ ਯੂਰੀਆ ਅਸੀਂ ਖਾਲੀ ਪਾਇਆ ਤੇ ਉਸ ਤੋਂ ਬਾਅਦ ਦੂਜਾ ਜਿਹੜਾ ਯੂਰੀਆ ਪਾਉਣਾ 33% ਜ਼ਿੰਕ ਪਾ ਕੇ ਉਹ ਪਾਵਾਂਗੇ ਤੇ ਜਿਹੜਾ ਤੀਜਾ ਯੂਰੀਆ ਹੈਗਾ ਆ ਉਹ ਅਸੀਂ ਪਾਵਾਂਗੇ ਸਰ੍ਹੋਂ ਦਾ ਤੇਲ ਵਿੱਚ ਨਾਲ ਰਲਾ ਕੇ ਆਪਣੇ ਯੂਰੀਏ 'ਚ। ਤੇ ਬਾਕੀ ਮੌਸਮ ਬਹੁਤ ਵਧੀਆ, ਧੁੱਪ ਨਿਕਲ ਆਈ ਆ ਤੇ ਪਾਣੀ ਵੀ ਪੂਰਾ ਹੈ, ਸਾਰੇ ਖੱਤੇ ਚੈੱਕ ਕਰ ਲਏ ਆ, ਪਰ ਸਾਰੇ ਪਾਣੀ ਨਾਲ ਭਰੇ ਹੋ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਆ। ਝੋਨਾ ਤੁਰ ਪਿਆ ਕਿਉਂਕਿ ਬਾਰਿਸ਼ ਬਹੁਤ ਜ਼ਰੂਰੀ ਸੀਗੀ, ਬਾਰਿਸ਼ ਹੋ ਗਈ ਆ, ਮੀਂਹ ਪੈ ਗਿਆ ਇੱਕ ਬਹੁਤ ਵਧੀਆ ਤੇ ਮੋਟਰ ਆਪਣੀ ਬੰਦ ਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਕਿਉਂਕਿ ਜੋ ਕੰਮ ਬਾਰਿਸ਼ ਨੇ ਕਰਨਾ, ਜਿੰਨਾ ਮਰਜ਼ੀ ਢੇਰ ਪਾ ਲਈਏ, ਜਿੰਨਾ ਮਰਜ਼ੀ ਅਸੀਂ ਪਾਣੀ ਛੱਡ ਦਈਏ, ਉਹ ਕੰਮ ਗੱਲ ਨਹੀਂ ਬਣਦੀ ਜੋ ਬਾਰਿਸ਼ ਨੇ ਕਰਨੀ ਆ। ਸੋ ਉਹਨੇ ਆਪਣਾ ਕੰਮ ਕਰਤਾ, ਉਸ ਤੋਂ ਅੱਗੇ ਹੁਣ ਪਰਮਾਤਮਾ ਆਪ ਹੀ ਸਾਰਾ ਕੰਮ ਸੈੱਟ ਕਰ ਦੂਗਾ। ਸੋ ਅੱਜ ਆਉਂਦੇ ਹੋਏ ਰਸਤੇ 'ਚ ਮੈਨੂੰ ਇੱਕ ਹੋਰ ਮਾੜੀ ਖਬਰ ਮਿਲੀ ਆ। ਸਾਡੇ ਇੱਧਰ ਛੰਬ ਦੇ ਵਿੱਚ ਰਾਤੀ ਚੋਰੀ ਹੋਈ ਆ ਮੋਟਰਾਂ ਤੇ। ਲੋਕੀ, ਚੋਰ ਜਿਹੜੇ ਸੀ ਰਾਤੀ ਆਏ ਆ, ਤਕਰੀਬਨ 10-15 ਮੋਟਰਾਂ ਦੀਆਂ ਤਾਰਾਂ ਜਿਹੜੀਆਂ ਉਹ ਲਾਹ ਕੇ ਲੈ ਗਏ ਆ। ਸੋ ਝੋਨੇ ਦੇ ਸੀਜ਼ਨ ਦੇ ਉੱਤੇ ਆ ਕੇ ਸਾਨੂੰ ਕਿਸਾਨਾਂ ਨੂੰ ਬਹੁਤ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਆ। ਘੱਟੋ ਘੱਟ 10 ਤੋਂ 15 ਮੋਟਰਾਂ ਜਿਹੜੀਆਂ ਸਾਡੇ ਇੱਧਰ ਪਿੰਡ ਕਮਾਲਪੁਰ ਤੋਂ ਸ਼ੁਰੂ ਹੋ ਜਾਈਏ, ਛੰਬ ਦਾ ਇਲਾਕਾ ਜਿਹੜਾ ਹੈ ਤਾਂ ਮੂਨਕ ਵਾਲੇ ਪਾਸੇ ਨੂੰ ਮੋਟਰਾਂ ਦਾ ਤਾਰਾਂ ਲਾਹ ਕੇ ਲੈ ਗਏ ਆ। ਤੇ ਹੁਣ ਜ਼ਿਮੀਂਦਾਰ ਵਿਚਾਰੇ ਆਪਣੇ ਵੱਲੋਂ ਆਰਾਮ ਨਾਲ ਬੇਫਿਕਰ ਸੁੱਤੇ ਹੁੰਦੇ ਰਾਤ ਨੂੰ ਵੀ ਚਲੋ ਕੋਈ ਦਿੱਕਤ ਨਹੀਂ, ਹੁਣ ਇਸ ਸਟੇਜ ਤੱਕ ਝੋਨਾ ਪਹੁੰਚ ਗਿਆ, ਕੋਈ ਦਿੱਕਤ ਨਹੀਂ। ਲੇਕਿਨ ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ ਹੈਗੇ ਆ, ਇਹ ਬਹੁਤ ਨੁਕਸਾਨ ਕਰਦੇ ਆ।
ਹੁਣ 10-15 ਮੋਟਰਾਂ ਤੇ ਤਾਰਾਂ ਦਾ ਮਤਲਬ ਚੋਰੀ ਹੋਣ ਦਾ ਮਤਲਬ ਇਹੀ ਹੈ ਕਿ ਹੁਣ ਉਹਨਾਂ ਹਜ਼ਾਰਾਂ ਦਾ ਨੁਕਸਾਨ ਸਾਨੂੰ ਜ਼ਿਮੀਂਦਾਰਾਂ ਨੂੰ ਜਿਹੜਾ ਆ ਪੈਣਾ ਆ। ਸੋ ਜ਼ਿਮੀਂਦਾਰ ਰਾਹ 'ਚ ਆਉਂਦੇ ਮੇਰੀ ਮੁਲਾਕਾਤ ਉਹਨਾਂ ਨਾਲ ਹੋਈ ਆ, ਉਹ ਤਾਰਾਂ ਹੁਣ ਚੇਂਜ ਕਰਨ ਲੱਗੇ ਆ, ਕਿਉਂਕਿ ਇਹ ਕਾਪਰ ਦੀ ਤਾਰ ਨੂੰ ਜ਼ਿਆਦਾ ਪੈਂਦੇ ਹੁੰਦੇ ਆ। ਹੁਣ ਇਹ ਕੁਝ ਹੋਰ ਹੱਲ ਕਰਨ ਲੱਗੇ ਆ, ਸਿੰਪਲ ਤਾਰਾਂ ਪਾਉਣਗੇ ਤੇ ਪਰ ਇਹ ਹੈ ਤਾਂ ਨੁਕਸਾਨ ਹੀ ਆ ਨਾ। ਸੋ ਮੇਰੇ ਹਿਸਾਬ ਨਾਲ ਸਰਕਾਰ ਨੂੰ ਇਹਦੇ ਬਾਰੇ ਵੀ ਜ਼ਰੂਰ ਕੋਈ ਨਾ ਕੋਈ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਆ। ਹਾਲਾਂਕਿ ਉਹ ਕਰਦੇ ਪਏ ਆ, ਲੇਕਿਨ ਥੋੜ੍ਹਾ ਜਿਹਾ ਇਹਨਾਂ ਦੇ ਪ੍ਰਤੀ ਜਿਹੜਾ ਸਖਤ ਹੋਣਾ ਜ਼ਰੂਰੀ ਆ। ਕਾਨੂੰਨ ਬਣੇ ਨੇ, ਲੋੜ ਆ ਇਹਨਾਂ ਤੇ ਥੋੜ੍ਹਾ ਜਿਹਾ ਜ਼ਰਾ ਸਖਤ ਹੋਣ ਦੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਮੇਰਾ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।